ਪੁਰਥਲਾ ਤੋਂ ਕਾਂਗਰਸ ਦੇ ਵਿਧਾਇਕ ਅਤੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਰਾਣਾ ਗੁਰਜੀਤ ਸਿੰਘ ਨੇ ਅੱਜ ਸ਼ਹਿਰ ਦੇ ਵਿੱਚ 26 ਕਰੋੜ ਰੁਪਏ ਦੀ ਪੀਣ ਯੋਗ ਪਾਣੀ ਸਪਲਾਈ ਪ੍ਰੋਜੈਕਟ ਦਾ ਕੰਮ ਅਚਾਨਕ ਰੁਕਵਾਏ ਜਾਣ ਦੀ ਸਖ਼ਤ ਨਿੰਦਾ ਕੀਤੀ। ਉਹਨਾਂ ਨੇ ਇਸ ਕਦਮ ਨੂੰ ਬਹੁਤ ਅਨਿੰਦਨਯੋਗ qarar ਦਿੰਦਿਆਂ ਸਰਕਾਰ ਅਤੇ ਸਥਾਨਕ ਨਗਰ ਨਿਗਮ ਅਧਿਕਾਰੀਆਂ ਨੂੰ ਜਨਹਿੱਤ ਦੇ ਵਿੱਚ ਤੁਰੰਤ ਕੰਮ ਮੁੜ ਸ਼ੁਰੂ ਕਰਨ ਦੀ ਅਪੀਲ ਕੀਤੀ ਹੈ। ਇਸ ਦੇ ਨਾਲ ਹੀ ਰਾਣਾ ਗੁਰਜੀਤ ਨੇ ਕਿਹਾ ਕਿ ਮੈਂ ਇਸ ਕੰਮ ਦੀ ਸ਼ੁਰੂਆਤ ਕਰਵਾਈ ਅਤੇ ਪਿਛਲੇ ਹਫ਼ਤੇ ਸ਼ਨੀਵਾਰ ਨੂੰ ਖੁਦ ਮੌਕੇ ਤੇ ਜਾ ਕੇ ਨਿਰਖਣ ਕੀਤਾ। ਤੇ ਜਦੋਂ ਪਾਣੀ ਦੀ ਪਾਈਪਲਾਈਨਾਂ ਵਿਛਾਉਣ ਦੇ ਲਈ ਖੁਦਾਈ ਦਾ ਕੰਮ ਪੂਰੀ ਰਫਤਾਰ ਨਾਲ ਚੱਲ ਰਿਹਾ ਸੀ ਤਾਂ ਅਗਲੇ ਹੀ ਦਿਨ ਐਤਵਾਰ 21 ਦਸੰਬਰ ਨੂੰ ਆਪ ਆਗੂਆਂ ਦੇ ਕਹਿਣ ਤੇ ਕੰਮ ਰੁਕਵਾ ਦਿੱਤਾ ਇਸ ਦੇ ਨਾਲ ਉਹਨਾਂ ਨੇ ਹੋਰ ਕੀ ਕੁਝ ਕੀਤਾ ਆਉ ਤੁਹਾਨੂੰ ਵੀ ਸੁਣਾਉਣੀ ਆ ਇਹ ਪ੍ਰੋਜੈਕਟ ਜਿਹੜੇ ਪਾਸ ਕਰਾਉਣੇ ਬੜੇ ਔਖੇ ਅੰਮ੍ਰਿਤ ਵਨ ਚੱਲ ਰਹੀ ਸੀ ਜਦੋਂ ਮੈਂ ਇਹ ਪ੍ਰੋਜੈਕਟ ਰਿਪੋਰਟ ਬਣਾਈ ਉਦੋਂ ਇਹ 28 ਕਰੋੜ ਦੀ ਪ੍ਰੋਜੈਕਟ ਰਿਪੋਰਟ ਬਣੀ ਕਿ ਟੋਟਲ ਪੈਸਾ 28 ਕਰੋੜ ਰੁਪਇਆ ਐਸਟੀਮੇਟ

ਮੈਂ ਮਿਹਨਤ ਕੀਤੀ ਫਾਲੋਅ ਅਪ ਕੀਤਾ ਆਪਣੀ ਸਰਕਾਰ ਚ ਵੀ ਤੇ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਤਾਂ ਵੀ ਬਿਗੈਰ ਫਾਲੋਅ ਅਪ ਦੇ ਕੁਝ ਨਹੀਂ ਹੁੰਦਾ ਔਰ ਜੇ ਕੋਈ ਕਵੇ ਨਾ ਮੇਰੀ ਸਰਕਾਰ ਆ ਉਹ ਸਰਕਾਰ ਤਾਂ ਮੰਨ ਲੈ ਬਈ ਤੁਹਾਡੀ ਆ ਫਾਲੋਅ ਅਪ ਕੀਤਾ ਕਦੇ ਸੈਕਟੇਰੀਏਟ ਦੀਆਂ ਪੌੜੀਆਂ ਚੜੇ ਮੈਂ ਤਾਂ ਬੜੀ ਵਾਰ ਕਹਿੰਦਾ ਸੀ ਇਹ ਤਾਂ ਹੁਣ ਮੁੰਡਾ ਨਵਾਂ ਨਵਾਂ ਆਇਆ ਕੋਈ ਨਹੀਂ ਇਹਨੂੰ ਪੂਰਾ ਹੱਕਿਆ ਜ਼ੋਰ ਲਾ ਬਈ ਮੈਂ ਦੱਸਦਾ ਕਿ ਪਹਿਲਾਂ ਤਾਂ ਮੇਰਾ 10 ਕਰੋੜ ਰੁਪਇਆ ਜਿਹੜਾ ਭੇਜਿਆ ਮੈਂ ਇੱਥੇ ਆਇਆ ਸੀ ਤੁਸੀਂ ਲੈ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਲਿਆਓ ਉਹਦੇ ਬਾਅਦ 7-8 ਕਰੋੜ ਦੀਆਂ ਸੜਕਾਂ ਹੁਣ ਅਸੀਂ ਕਮੇਟੀ ਚ ਪਾਸ ਕੀਤੀਆਂ ਫਿਰ ਉਹਦੇ ਇਲਾਵਾ 6 ਕਰੋੜ ਰੁਪਇਆ ਢਾਈਆਂ ਸਾਲਾਂ ਦਾ ਪਿਆ ਕਮਿਸ਼ਨਰ ਨੂੰ ਹਦਾਇਤ ਹੈ ਉੱਪਰੋਂ ਜਾਂ ਉਪਰ ਹੀ ਹੋਣੀ ਆ ਕਿਉਂਕਿ ਮੈਂ ਤਾਂ ਵਿਧਾਨ ਸਭਾ 'ਚ ਕਹ ਚੁੱਕਿਆ ਕਿ ਸਾਡੀ ਕਮਿਸ਼ਨਰ ਕੰਮ ਨਹੀਂ ਕਰਦੀ ਤੇ ਸਰਕਾਰ ਦੀ ਕੰਧ ਤੇ ਕੋਈ ਉਜੂਰ ਨਹੀਂ ਲੰਗੀ ਉਹਨਾਂ ਨੇ ਵੇਖਿਆ ਵੀ ਇਹ 48 ਦੀ ਆ ਤੇ ਹੈ ਰਾਣੇ ਦੇ ਬੰਦੇ ਟੁੱਟਣਾ ਇਹਨਾਂ ਕਿਸੇ ਨੇ ਹੈ ਨਹੀਂ ਹੈ ਤਾਂ ਇਹਨਾਂ ਦੇ ਕੰਮ ਰੋਕ ਦਿਓ ਅਸਲੀਅਤ ਇਹ ਆ ਹੁਣ ਜੇ ਅਮਰਤੂ 'ਚ ਪੈਸਾ ਆਇਆ ਰਾਣਾ ਇਲੈਕਟਿਡ ਐ ਐਮਐਲਏ ਆ ਭਾਈ ਤੁਸੀਂ ਕੀ ਹੋ ਹੂ ਆਰ ਯੂ ਕਣਕ ਇਹ ਮੈਂ ਇਹ ਕਹਿਣਾ ਚਾਹਣਾ ਕਿ ਕੰਮ ਦੇਖਣ ਦਾ ਮੇਰਾ ਰਾਈਟ ਆ ਮੈਂ ਜਦੋਂ ਮਰਜ਼ੀ ਜਾਊਂਗਾ ਐਮਸੀ 48 ਜਿੱਤੇ ਹੋਆ ਲੋਕ ਹੱਥੇ ਵਿੱਚ ਰਾਣੇ ਨੇ ਅੱਜ ਤੱਕ ਕੰਮ ਕੀਤਾ ਔਰ 2000 ਉਹ ਹੁੰਦਾ ਜਦੋਂ ਨਵੇਂ ਨਵੇਂ ਮਿਹਨਤਾ ਯਾਰ ਹਰ ਵਾਰ ਨਵਾਂ ਹੀ ਬੰਦਾ ਮਿਲਿਆ ਜਿਦਣ ਦਾ ਮੈਂ ਕਦੇ ਸਰਦਾਰ ਰੂਪੀਰ ਸਿੰਘ ਕਦੇ ਮੱਕੜ ਸਾਹਿਬ ਕਦੇ ਮਨਜੂਰਾਣਾ ਜੀ ਕਦੇ ਪਰਮਜੀਤ ਜੀ ਮੈਨੂੰ ਕੋਤਰਾਜ ਨਹੀਂ ਹੁਣ ਮਨਜੂਰਾਣਾ ਦੇ ਬਾਅਦ ਵੀ ਇੱਕ ਹੋਰ ਪਤਾ ਨਹੀਂ ਹਲਕਾ ਇੰਚਾਰਜ ਹੈ ਨਹੀਂ ਹੈ ਕਾਰਨਾਮੇ ਕੀ ਨਿਕਲਦੇ ਆ ਇਹ ਤਾਂ ਸਮੇਂ ਦੱਸੂਗਾ ਲੇਕਿਨ ਕੰਮ ਲੋਕਾਂ ਦੇ ਰੋਕਣੇ ਮਾੜੀ ਗੱਲ ਹੈ ਇਹ ਡਿਪਟੀ ਕਮਿਸ਼ਨਰ ਦਾ ਕੰਮ ਹੀ ਨਹੀਂ ਇਹ ਕੰਮ ਜਿਹੜਾ ਆ ਇਹ ਡਾਇਰੈਕਟਰ ਤੇ ਸੈਕਟਰੀ ਲੋਕਲ ਸੈਲਫ ਗਵਰਨਮੈਂਟ ਦਾ अच्छा मैं ਤੁਹਾਨੂੰ ਮਜ਼ੇਦਾਰ ਗੱਲ ਦੱਸਾਂ ਉਹ ਸੜਕਾਂ ਦੇ ਸਰਕਾਰ ਨੂੰ ਜਲਦੀ ਸੀਗੀ ਛੇਤੀ ਛੇਤੀ ਕਮੇਟੀਆਂ ਪਾਸ ਕਰਕੇ ਭੇਜਣ ਤੇ ਅਸੀਂ ਸੜਕਾਂ ਦੀ ਮਨਜ਼ੂਰੀ ਦੇਈਏ ਤੇ ਫਿਰ ਉਹ ਦੱਸਾਂ ਖੂਬਸੂਰਤੀ ਇੱਕ ਕਲਸਟਰ ਬਣਾਉਣੇ 5-5 ਕਰੋੜ ਦੇ ਤਾਂ ਕਿ ਛੋਟੇ ਬੰਦੇ ਨੂੰ ਕੰਮ ਹੀ ਨਾ ਮਿਲੇ ਔਰ ਇਹ ਦਿੱਲੀ ਵਾਲਿਆਂ ਜਿੱਦਾਂ ਸਿਸਟਮ ਚੱਲ ਰਿਹਾ ਨਾ ਇਹ ਉਹਦੇ ਤਹਿਤ ਕੰਮ ਹੋਣੇ ਆ ਤਾਂ ਜਲਦੀ ਹੋ ਰਹੀ ਸੀ ਮੈਂ ਅੜ ਗਿਆ ਮੈਂ ਕਿਹਾ ਮੈਂ ਤਾਂ ਨਹੀਂ ਕਰਦਾ ਪਾਸ ਮੈਂ ਚਾਹਣਾ ਕਪੂਰਤਲ ਦਾ ਵਿਕਾਸ ਹੋਵੇ ਲੇਕਿਨ ਮੰਤਰੀ ਨੂੰ ਤੇ ਡੀਸੀ ਨੂੰ ਮੈਂ ਕਿਹਾ ਮੈਂ ਕਿਹਾ ਯਾਰ ਇਹ ਨਹੀਂ ਮੈਂ ਪਾਸ ਕਰਨਾ ਡੀਸੀ ਦਾ ਵੀ ਮੈਨੂੰ ਫੋਨ ਆਇਆ ਕਿ ਯਾਰ ਇਸ ਕੋ ਪਾਸ ਕਰਵਾਇ ਤੇ ਹੀ ਡੀਸੀ ਕਦੇ ਕਾਰਪੋਰੇਸ਼ਨ ਦੇ ਕੰਮਾਂ 'ਚ ਇੰਟਰਫੇਅਰ ਨਹੀਂ ਕਰਦਾ ਲੇਕਿਨ ਉਪਰੋਂ ਉਹਨੂੰ ਹਦਾਇਤ ਹੋਈ ਹੋਗੀ ਗ੍ਰਾਣੇ ਨਾਲ ਗੱਲ ਕਰ ਮੈਂ ਮੇਰੀ ਗੱਲ ਮੰਤਰੀ ਨਾਲ ਕਰਾਓ ਮੈਂ ਕਿਹਾ ਜੀ ਪਿਛਲੇ 4 ਸਾਲ ਦਾ ਕੰਮ ਬਿਲਕੁਲ ਠੱਪ ਹੈ ਸਾਡੇ ਪੈਸੇ 10 ਕਰੋੜ ਵਾਪਸ ਚਲੇ ਗਿਆ 4 ਕਰੋੜ ਰੁਪਇਆ ਜਿਹੜਾ ਜਿਹੜਾ ਲਾਈਨਾਂ ਸ਼ਿਫਟ ਕਰਨ ਦਾ ਆਇਆ ਸੀ ਉਹ ਵਾਪਸ ਲੈ ਕੇ ਆਓ ਉਹ ਵਾਪਸ ਦਿਵਾਓ ਸਾਨੂੰ ਉਦੇ ਇਲਾਵਾ 6 ਕਰੋੜ ਰੁਪਇਆ ਕਮੇਟੀ ਦੇ ਵਿੱਚ ਸੀਵੇਜ ਦੀਆਂ ਨਵੀਆਂ ਲੇਨਾਂ ਪਾਉਣ ਲਈ ਯਰਪੇ ਵਾਲੀਆਂ ਲਈ ਹੈਗਾ ਇੱਕ ਕਮਿਸ਼ਨਰ ਜਿਹੜੀ ਹੈ 2 ਸਾਲਾਂ ਦੀ ਉਹਦੇ ਉਹਨੂੰ ਖਰਚੀ ਨਹੀਂ ਕਰ ਰਹੀ ਕਿ ਪੈ ਪੈ ਪੈਸੇ ਵਧ ਰਹੇ ਆ ਪੈਸੇ ਨੂੰ ਕਰਨਾ ਕੀ ਆ ਤੇ ਪੈਸੇ ਦੇ কমিਟਮੈਂਟ ਦੋ ਕਿ ਕਮੇਟੀ ਦੀ ਮੀਟਿੰਗ ਹੋਏਗੀ ਕਮੇਟੀ ਦੀ ਮੀਟਿੰਗ ਦੇ ਵਿੱਚ ਇੱਕ ਹਫਤੇ ਦੇ ਅੰਦਰ ਅੰਦਰ ਐਸਟੀਮੇਟ ਲੱਗ ਕੇ ਤੇ ਉਹ ਕੰਮ ਪੈਣਗੇ ਮੈਂ ਕੰਡੀਸ਼ਨ ਰੱਖੀ ਤੇ ਥੈਂਕਸ ਟੂ ਮਿਸਟਰ ਮੰਤਰੀ ਲੋਕਲ ਸੈਲਫ ਗਵਰਨਮੈਂਟ ਕਮਿਟਮੈਂਟ ਉਹਨੇ ਪੂਰੀ ਕਰ ਦਿੱਤੀ ਆਪਣੀ ਹੁਣ ਮੇਰਾ ਕਹਿਣ ਦਾ ਮਤਲਬ ਹੈ ਕਿ ਮੰਤਰੀ ਇੰਟਰਫੇਅਰ ਕਰੇਗਾ ਕਿ ਯਾਰ ਤੁਸੀਂ ਕਮੇਟੀ ਦੀ ਮੀਟਿੰਗ ਜਾ ਪਾਸ ਕਰੋ ਪਾਸ ਕਰੋ ਉਹਨੇ ਚੰਗਾ ਕੀਤਾ ਨਾ ਮਾਰਾ ਨਹੀਂ ਕੀਤਾ ਗੱਲ ਮੈਂ ਕਰਦਾ ਲੋਕਲ ਕਮਿਸ਼ਨਰ ਦੀ ਲੋਕਲ ਜਿਹੜਾ ਸਿਸਟਮ ਹੈ ਉਹਦੀ ਯਾਰ ਇਹ ਆਦੇਸ਼ ਇਹ ਇਹਨੇ ਚੱਕੇ ਜਾ ਮੁੰਦੇ ਦਮាច់ ਦੇ ਦੇਖੀ ਨਹੀਂ ਸੀ ਹੁਣ ਕਿ ਨਵੀਂ ਗੱਲ ਚੱਲੀ ਆ ਕਿ ਸਾਰੀਆਂ ਪੰਚਾਇਤਾਂ ਦੇ ਰਜਿਸਟਰ ਮੰਗਾ ਲਓ ਉਹਨਾਂ ਨੂੰ ਫਸਾਵਾਂਗੇ ਉਹਨਾਂ ਦੀਆਂ ਬਾਹਾਂ ਮਰੋੜਾਂਗੇ ਉਹ ਐ ਨਹੀਂ ਬਾਹਾਂ ਮਰੋੜਨ ਦਿੰਦਾ ਬੇਫਿਕਰ ਰਹੋ ਔਰ ਐ ਕਰੋਗੇ ਤਾਂ ਬਿਲਕੁਲ ਟੱਟ ਕੇ ਤੁਹਾਡਾ ਮੁਕਾਬਲਾ ਕਰੂੰਗਾ ਰਾਣਾ ਜੀ ਚੰਦੀ ਨੇ ਕਿਹਾ ਗੰਭਾਂ ਦੇ ਉੜਿਆ ਫਿਰਦਾ ਤੈਨੂੰ ਤਾਕਤ ਲੱਗਦੀ ਆ ਇਹ ਜਦੋਂ ਛੜ ਗਏ ਨਾ ਪਤਾ ਨਹੀਂ ਲੱਗਦਾ ਕੱਲ ਪਤਾ ਨਹੀਂ ਸੀ ਤੇਰਾ ਤੂੰ ਚੰਦੀ ਆ ਅੱਜ ਤੂੰ ਕਹਿੰਦਾ ਮੈਂ ਕਰਾ ਸਕਦਾ ਤੂੰ ਸਾਡੇ ਨਾਲੋਂ ਵੱਡਾ ਹੋ ਗਿਆ ਐ ਨਹੀਂ ਇਲੈਕਟਿਡ ਮੈਂਬਰ ਰੋ ਵੱਡਾ ਹੋ ਗਿਆ ਚੰਦੀ ਮੈਂ ਮੈਂ ਕਰਾਂਗਾ ਮੰਤਰੀ ਜੀ ਨਾਲ ਗੱਲ ਬੰਦਾ ਵਧੀਆ ਕੰਮ ਸ਼ੁਰੂ ਹੋਇਆ ਨੁਕਰੀਬ 5 ਤੀ ਦਿਨ ਹੋ ਗਏ ਤੁਸੀਂ ਪਰਸੋਂ ਦੇਖਣ ਕੀਤਾ ਅਗਲੇ ਦਿਨ ਹੀ ਕੰਮ ਬੰਦ ਕਰਾ ਦਿੱਤਾ ਕੰਮ ਚੱਲ ਰਿਹਾ ਸੀ ਸ਼ਹਿਰ ਕੋਲਨੀ ਤੋਂ ਪਰ ਨਿਗਰਜ ਕੇ ਪਹਿਲੇ ਸ਼ਹਿਰ ਇਹਦਾ ਮਤਲਬ ਮੈਂ ਘਰ ਬਹਿ ਜਾ ਤੁਸੀਂ ਜਿੱਦਣੇ ਦੇਖਣ ਕਰਨ ਗਏ ਅਗਲੇ ਦਿਨ ਤੋਂ ਕੰਮ ਹੀ ਬੰਦ ਇਹਦਾ ਮਤਲਬ ਮੈਂ ਘਰ ਬਹਿ ਜਾਂ ਦੇਖੋ ਮੈਂ ਇੱਕ ਗੱਲ ਦੱਸਣੀ ਚਾਹ ਰਾ ਚਾਂਦੀ ਤਾਂ ਮੇਰੇ ਖਿਆਲ ਨੂੰ ਉਦੋਂ ਉਮਰ ਉਮਰ ਦੇ ਹਿਸਾਬ ਨਾਲ ਬਹੁਤ ਛੋਟਾ ਹੋਣਾ ਤੇ ਰਾਣਾ ਜਿੱਦਣੇ ਸ਼ਹਿਰ ਚ ਆਇਆ ਤੇ ਸੀਵਰੇਜ ਨਹੀਂ ਸੀ ਇੱਥੇ ਤੇ ਪਹਿਲਾ ਕੰਮ ਹੈ ਪੂੜਾ ਬਣ ਗਈ ਸੀ ਪੂੜਾ ਦੇ ਵਿੱਚ ਸੀਵਰੇਜ ਨਹੀਂ ਸੀ ਲੈ ਕੇ ਪੂੜਾ ਕਿੱਥੇ ਆ ਤੇ ਸਾਡਾ ਐਸਟੀਪੀ ਕਿੱਥੇ ਆ ਇਥੋਂ ਵੱਡੀ ਲਾਈਨ ਪਵਾਈ ਸਾਰੇ ਮੁਹੱਲੇ ਉਸ ਲਾਈਨ ਨਾਲ ਜੁੜੇ ਚਾਹੇ ਸੰਤਪਰਾ ਕੀ ਸੀ ਏਡੇ ਏਡੇ ਟੋਏ ਸੀ ਤੁਸੀਂ ਦੱਸੰਦੀ ਏ ਤੁਸੀਂ ਤਾਂ ਰਹਿੰਦੇ ਉੱਥੇ ਸੋ ਮੇਰਾ ਕਹਿਣ ਦਾ ਮਤਲਬ ਹੈ ਕੋਈ ਮੁਹੱਲਾ ਨਹੀਂ ਛੱਡਿਆ ਜੇ ਸੀਵਰੇਜ ਨਾ ਪਾਇਆ ਵੇ ਜਿੰਦਣ ਆਇਆ 7 8 ਟਿਊਬਲ ਹੁੰਦੇ ਸੀ ਅਜ ਮੇਰੇ ਕਾ 35 ਦੇ ਲੱਗੇ ਆ ਆਬਾਦੀ ਵੀ ਵਧੀ ਆ ਖਪਤ ਵੀ ਵਧੀ ਆ ਲੋਕਾਂ ਦੀ ਲੋੜਾਂ ਵਧੀਆਂ ਉਹਦੇ ਸਾਹਮਣੇ ਅਮੇਸ਼ਾ ਕੈਟਰ ਕੀਤਾ ਜਿੰਦਰਾ ਰਜਿਸਟਰ ਚੱਕ ਕੇ ਤਾਂ ਦੇਖੋ ਜਿੱਦਣ ਅਸੀਂ 2022 22 ਚ ਸਰਕਾਰ ਆਈ ਆ ਉੱਤੇ ਹੀ 6 ਟਿਊਬਲ ਲੱਗੇ ਪਏ ਕਨੈਕਸ਼ਨ ਕਦੋਂ ਕੀਤੇ 3-3 ਸਾਲ ਬਾਅਦ ਯਾਰ ਉਹ ਇੱਕ ਐਡਮਿਨਿਸਟ੍ਰੇਸ਼ਨ ਆ ਜੇ ਤੁਸੀਂ ਕੋਈ ਵੀ ਲੋਕਾਂ ਨੂੰ ਐ ਰੋਕ ਕੇ ਕੰਮ ਤੰਗ ਕਰਕੇ ਰਾਣੇ ਨੂੰ ਬਦਨਾਮ ਕਰ ਦਿਓਗੇ ਲੋਕ ਮੇਰੇ ਨਾਲ ਹੀ ਨੇ ਜਿੱਥੇ ਸਿਵਜ ਪਾਇਆ ਤੁਹਾਨੂੰ ਇਹ ਯਾਦ ਹੋਣਾ ਕਿ ਇੱਥੋਂ ਲੈ ਕੇ ਕਾਲੇ ਸੰਗਿਆ ਦੀ ਵੀ ਸੜਕ ਚੌੜੀ ਨਹੀਂ ਸੀ ਕਾਲੇ ਸੰਗਿਆ ਤੋਂ ਲੈ ਕੇ ਸਿੱਧਵਾਂ ਦੋਨਾ ਹੁੰਦੀ ਹੋਈ ਆਦੀ ਤਿੰਨ ਚੌੜੀ ਨਹੀਂ ਸੀ ਟੁੱਟੀਆਂ ਸੜਕਾਂ ਜੀਆਂ 17 ਜਿਹ ਦਿਨ ਮੈਂ ਆਇਆ ਤੇ ਚਾਹੇ ਕਾਂਝਲੀ ਨੂੰ ਚਲ ਜਾਓ ਚਾਹੇ ਸੁਵਾਨਪੁਰ ਨੂੰ ਚਲ ਜਾਓ ਚਾਹੇ ਕਰਤਾਰਪੁਰ ਨੂੰ ਚਲ ਜਾਓ ਚਾਹੇ ਕਾਲੇ ਸੰਗਿਆ ਨੂੰ ਚਲ ਜਾਓ ਐਸਐਸਕੇ ਦੇ ਸਾਹਮਣੇ ਦੀ ਜਾਂਦੇ ਸੀ ਮਾਰਕੀਟ ਦੇ ਸਾਹਮਣੇ ਦੀ ਜਾਂਦੇ ਸੀ ਖੱਡੇ ਸੀ 10 ਸਾਲ ਕਾਲੀ ਦਲ ਦਾ ਰਾਜ ਰਿਆ ਜੇ ਤੁਸੀਂ 25 ਸਾਲ ਦਾ ਹਸਾਬ ਮੰਗਦੇ ਹੋ ਤਾਂ 10 ਸਾਲ ਦਾ ਹਸਾਬ ਦੇਣਾ ਨਾ ਮੈਂ ਕਿਉਂਕਿ ਕਾਂਗਰਸੀ ਸਰਕਾਰ 10 ਸਾਲ ਰਹੀ ਹੁਣ ਤੁਸੀਂ ਆਪਣੀ ਗੱਲ ਕਰ ਲਓ ਤੁਸੀਂ ਕੋ ਰੁਪਈਆ ਲੈਂਦਾ ਹੁਣ ਉਹਨੇ ਆ ਇਹ ਮੈਨੂੰ ਵੀ ਪਤਾ ਲੇਕਿਨ ਜਿਹੜਾ 10 ਕਰੋੜ ਰੁਪਈਆ ਲੈ ਕੇ ਗਿਆ ਪਹਿਲਾਂ ਮੰਜੂਰਾਣਾ ਹਲਕਾ ਇੰਚਾਰਜ ਸੀ ਹੁਣ ਪਤਾ ਨਹੀਂ ਤੁਸੀਂ ਹੂੰ ਚਾਂਦੀ ਸਾਹਿਬ ਆ ਭਈ ਐਡਾ ਹੀ ਐਡਾ ਹੀ ਤੁਹਾਡਾ ਚੱਲਦਾ ਤੇ ਮੇਰਾ ਉਹ 10 ਕਰੋੜ ਰੁਪਈਆ ਲੈ ਕੇ ਆਓ ਪਹਿਲਾਂ ਉਹਨੇ 9 ਕਰੋੜ ਲੈਂਦਾ ਜੀ ਉਹ ਮੇਰੇ ਵਾਲਾ ਹੀ ਆ ਕੰਗੇ ਹੀ ਜਾਂਦਾ ਜੀ ਉਹ ਅਸੀਂ ਦਾ ਕੀ ਮਤਲਬ ਹੈ ਕਿ ਹੋਈ ਸੀ ਗਵਰਨਮੈਂਟ ਆਇਆ ਰਣਾ ਹੈ ਇਜ਼ ਨੋਵੇਅਰ ਹਵਾਚ ਸੈਕਟਰੀਟ ਗਿਆ ਲਓ ਸੈਕਟਰੀ ਇਹਨੀ ਸ਼ਕਲ ਵੇਖ ਕੇ ਦੱਸ ਦੋ ਮੈਨੂੰ ਜਾਣਦਾ ਉਹ ਗੱਲਾਂ ਨਾ ਥੋੜੀ ਨਾ ਯਾਰ ਮਰਨਾ ਪੈਂਦਾ ਹਾਂ ਅੱਛਾ ਰਣਾ ਜੀ ਹਾਂ ਮੈਨੂੰ ਖੁਸ਼ੀ ਆ ਜੇ ਰਿਸ਼ਤਾ ਰਿਸ਼ਤੇ ਦਾ ਪਤਾ ਲੱਗੇਗਾ 27 25 ਸਾਲ ਲੀਡਰ ਦੇ ਨਾਲ ਮੁਕਾਬਲਾ ਕੀਤਾ ਓਏ ਹੋਰ ਕੋਈ ਗੱਲ ਨਹੀਂ ਕੋਈ ਗੱਲ ਨਹੀਂ 25 ਸਾਲ ਦੇ ਲੀਡਰ ਨਾਲ ਮੁਕਾਬਲਾ ਕੀਤਾ ਚਲੋ ਠੀਕ ਹੈ ਲੇਕਿਨ ਮੈਂ ਇੱਕ ਗੱਲ ਕਹਾਂਗਾ ਆਪਣੇ ਆਪ ਨੂੰ ਸਾਫ ਸੁਥਰਾ ਰੱਖਿਓ ਜਿਵੇਂ ਰਾਲੇ ਨੇ ਰੱਖਿਆ ਡੁੱਠ ਖਸੁੱਟ ਬੰਦ ਕਰੋ ਇਸ ਰਾਜ ਦੇ ਵਿੱਚ 5-5 ਲੱਖ ਰੁਪਈਆ 5-5 ਲੱਖ ਰੁਪਈਆ ਲਾਇਸੈਂਸ ਬਣਾਉਣ ਦਾ ਲੱਗਦਾ ਔਰ ਮੈਂ ਗੱਲਾਂ ਸਮੇਂ-ਸਮੇਂ 'ਤੇ ਨਾ ਕਰਾਂਗਾ ਦੇਖੋ ਐ ਤੈਲਾ ਦੇਵਾਂਗਾ ਕੋਈ ਗੱਲ ਨਹੀਂ ਮੈਂ ਚਲਦੂ ਕਰਾਵਾਂਗਾ ਕੰਮ ਜਿਹੜਾ ਟੈਂਡਰ ਹੋ ਗਿਆ ਠੇਕੇਦਾਰ ਕੰਮ ਕਰ ਰਿਹਾ ਦੇਖੋ ਯਾਰ ਪਾਇਪ ਪਾਇਆ ਨਹੀਂ ਉਹ ਪੂਰ ਦਿੱਤਾ ਉਹ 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 ਪਾਇ ਪਾਣਾ ਸੀ ਕਾਢ ਕੇ ਪੂਰੇ ਦੱਸੋ ਯਾਰ ਇਹੋ ਜੀ ਇਹੋ ਜੀ ਹਰਕਤ ਕਾਨੂੰਨੀ ਹਰਕਤ ਤੇ ਤੇ ਸ਼ਰਮ ਨਾਲ ਡੁੱਬ ਕੇ ਮਰਨਾ ਚਾਹੀਦਾ ਚਲ ਤੂੰ ਨਹੀਂ ਕਰਾਇਆ ਮੰਨ ਲਿਆ ਚਾਂਦੀ ਸਾਹਿਬ ਨੇ ਨਹੀਂ ਕਰਾਇਆ ਕੋਈ ਸਾਹਿਬ ਤਾਂ ਹੋਊਗਾ ਉਹਦਾ ਨੌਲੇਜ ਦੇ ਨਸਰ ਕਰਾਓ ਸ਼ੁਰੂ ਕਰਾ ਸਾਹਿਬਾਂ ਲੇਕਿਨ ਇਹ ਨਹੀਂ ਦੱਸਦਾ ਕਰਾਇਆ ਕਿਨੇ ਇਦਨੋਂ ਮਰੀ ਕਿਹੜੀ ਗੱਲ ਹੋ ਸਹਦੀ ਆ ਅਸੀਂ ਅਜੇ ਜ਼ਿੰਦਗੀ ਚ ਕਿਸੇ ਨਾਲ ਪੇਪਾਉਰੀ ਕੀਤਾ ਜੇ ਕਿਸੇ ਸਰਕਾਰ ਨੇ ਕੋਈ ਕੰਮ ਸ਼ੁਰੂ ਕੀਤਾ ਮੈਂ ਤਾਂ ਇੱਕ ਗੱਲ ਹੋਰ ਕਰਦਾ ਕਿ ਵੇਖੋ ਕਪੂਰਥਲੇ ਦੇ ਵਿੱਚ ਸਦਰ ਬਾਜ਼ਾਰ ਵਗੈਰਾ ਠੀਕ ਹੈ ਨਾ ਸਕੀਮਾਂ ਕੋਈ ਸਟੇਟ ਦੀਆਂ ਹੋਣੀਆਂ ਕੋਈ ਸਰਕਾਰ ਦੀਆਂ ਹੋਣੀਆਂ ਪਾਰ ਸਰਕਾਰ ਦੀਆਂ ਮੈਂ ਪਾਰ ਸਰਕਾਰ ਦਾ ਸਰਕਾਰ ਦੀ ਸਕੀਮ ਲੈਣ ਲਈ ਵੀ ਮਿਹਨਤ ਕਰਨੀ ਪੈਂਦੀ ਆ ਜਿਹੜੀਆਂ ਤਾਰਾਂ ਕੇ ਵਿੱਚ ਆਈਆਂ ਸੀ ਯਾਦ ਹੈ ਨਾ ਸਤਾਰਵਜਾ ਅੱਜ ਹਾਲ ਕੀ ਹੁੰਦਾ ਸੀ ਹੁਣ ਕੰਕਰੀਟ ਬਣਾਇਆ ਨਾ ਫਿਰ ਦਸੇ ਸਾਲੀ ਫਿਰ ਟੁੱਟ ਜਾਨੀ ਆ ਬਣਾਉਏ ਪੈਂਦੇ ਆ ਜੇ ਕਹੋ ਕਿ ਆ 9 ਕਰੋੜ ਰੁਪਇਆ ਲੈਂਦਾ ਇਹ 9 ਕਰੋੜ ਤੇ ਜਿਹੜਾ ਲੈ ਕੇ ਗਏ ਉਹੀ ਆਇਆ ਠੀਕ ਹੈ ਹੁਣ ਤੁਹਾਡਾ ਸਰਕਾਰ ਐ ਤੂੰ ਕਹਿੰਗਾ ਉਦਘਾਟਨ ਮੈਂ ਕਰਨਾ ਪਰ ਟੈਕਨੀਕਲੀ ਗਲਤ ਆ ਕਰਦਾ ਰਹੀ ਯਾਰ ਲੋਕਾਂ ਨੂੰ ਤਾਂ ਪਤਾ ਕਿ ਰਾਣੇ ਦਾ 10 ਕਪੂਰਥਲੇ ਦਾ 10 ਕਰੋੜ ਰੁਪਇਆ ਵਾਪਸ ਗਿਆ ਉਹ ਲੈ ਕੇ ਆਓ ਔੜੀਆਂ ਚੜੋ ਸੈਕਟਰ ਇਹੜੀਆਂ ਰਾਣਾ ਜੀ ਤੁਹਾਡੇ ਵੱਲੇ ਫਰੀ ਦੀ ਲੈਣਾ ਚਾਹੁੰਦੇ ਆ ਜ਼ਿੰਦਗੀ ਚ ਕੀਤਾ ਕੁਛ ਨਹੀਂ ਅਚੀਵਮੈਂਟ ਦੱਸੋ ਆਪਣੀ ਰਾਣਾ ਜੀ ਸਾਰੀ ਗੱਲ ਦਾ ਅਚੀਵਮੈਂਟ ਦੱਸਣੀ ਚਾਹੀਦੀ ਹੈ ਨਾ ਬੰਦੇ ਨੂੰ ਤੁਸੀਂ ਆਏ ਤੁਹਾਡੇ ਕੋਲ ਈਡੀ ਛੂਮੰਤਰ ਦੀ ਛੜੀ ਕਿਹੜੀ ਹੈ ਕਿ ਵੀ ਸਾਰਾ ਕੁਝ ਹੋ ਗਿਆ ਉਹ ਯਾਰ ਪੁਰਾਣੇ ਕੰਮ ਚੱਲ ਰਹੇ ਹੋ ਰਹੇ ਲੈਵਲ ਤੁਸੀਂ ਆਪਣਾ ਲਾਉਣਾ ਚਾਹੁੰਦੇ ਆ ਇਦਾਂ ਨਹੀਂ ਚੱਲਣਾ ਰਾਣਾ ਜੀ ਇਹ ਸਾਰੀ ਗੱਲ ਦਾ ਕੰਕਲੂਡ ਕਰਕੇ ਸਾਨੂੰ ਆਪ ਤੁਹਾਡੇ ਲੋਕ ਕੀ ਹੈ ਕਿ ਇਹ ਕੰਮ ਨੂੰ ਕਿਸ ਰਣਨੀਤੀ ਇਹ ਕੰਮ ਹਰ ਹਾਲਛ ਹੋਏਗਾ ਯੋਜਨਾ ਔਰ ਅਗਰ ਸਰਕਾਰ ਇਹਨੂੰ ਚਾਲੂ ਨਹੀਂ ਕਰੇਗੀ ਤੇ ਭਾਰਤ ਸਰਕਾਰ ਨੂੰ ਮੈਂ ਲਿਖਾਂਗਾ ਕਿ ਤੁਹਾਡੇ ਦਿੱਤਿਓ ਇਹ ਸਾਰਾ ਸਿਸਟਮ ਅੰਮ੍ਰਿਤ 2 ਉਹ ਵੀ ਸਾਡੀ ਟੈਕਸ ਤੋਂ ਹੀ ਕੱਟ ਰਿਹਾ ਤੇ ਸਾਨੂੰ ਦੇ ਰਹੇ ਮੈਨੂੰ ਕੱਲੇ ਨੂੰ ਨਹੀਂ ਦੇ ਰਹੇ ਜਾਂ ਪੰਜਾਬ ਕੱਲੇ ਨੂੰ ਨਹੀਂ ਦੇ ਰਹੇ ਭਾਰਤ ਚ ਉਹਨਾਂ ਦੀਆਂ ਸਕੀਮਾਂ ਚੱਲਦੀਆਂ ਭਾਰਤ ਸਰਕਾਰ ਦੀਆਂ ਉਹ ਸਕੀਮ ਦੇ ਤਹਿਤ ਮੈਂ ਲੈਂਦਾ ਅਸੀਂ ਜਾਗਦੇ ਰਹੇ ਅਸੀਂ ਲੈ ਲੈਂਦਾ ਹੁਣ ਤੂੰ ਹੀ ਦੱਸੋਗੀ ਯਾਰ ਨਵੀਂ ਚੀਜ਼ ਕੀ ਲਿਆ ਰਹੇ ਮੈਂ ਤਾਂ ਸਵਾਲ ਇੱਕ ਗੱਲ ਕਹਿੰਦੀ ਜਾਉਂਗੇ ਨਾ ਉਹਨੂੰ ਕੋ ਯਾਰ ਨਵੀਂ ਚੀਜ਼ ਦੱਸ ਸਰਕਾਰ ਤੇਰੀ ਆ ਤੂੰ ਕਹਿੰਦਾ ਤੇਰੀ ਚਲਦੀ ਬੜੀ ਆ ਤੇ ਦੱਸ ਕਰੇਗਾ ਕੀ ਜੇ ਨਾ ਸਮਝ ਆਇਆ ਫਿਰ ਮੈਨੂੰ ਪੁੱਛ ਲਿਓ 27 ਸਟੇਡੀਅਮ ਇਹ ਨਵੇਂ ਬਣਾ ਰਹੇ ਆ 27 ਸਟੇਡੀਅਮ ਇਹ ਬਣਾ ਰਿਆ ਉਹ ਯਾਰ ਇਹੇ ਬਣਾ ਰਿਆ ਵਾਟ ਜੀ ਹਾਂ ਭਗਵਾਨਤ ਮਾਨ ਦੀ ਸਰਕਾਰ ਬਣਾ ਰਹੀ ਹੈ 46 ਸੜਕਾਂ ਕਿਹਦੇ ਪਾਸ ਕੀਤੀਆਂ 22 ਕਰੋੜ ਰੁਪਏ ਨਾਲ ਪਿੰਡਾਂ ਦੇ ਵਿੱਚ ਬਣਾਉਣੀਆਂ 46 ਸੜਕਾਂ ਫਲਾਟ ਹੋ ਗਿਆ ਲੋ 22 ਕਰੋੜ ਨਾਲ ਹਾਂ ਜੀ ਇਹਨੂੰ ਇਹ ਕਹੋ ਕਿ 2017 ਤੋਂ 2022 ਕਿੰਨਾ ਪੈਸਾ ਆਇਆ ਕਿੰਨਾ ਉਹ ਲੱਗਿਆ ਉਹ ਦੇਖ ਲਓ ਜਿਹੜਾ ਤੁਸੀਂ ਲਾ ਰਹੇ ਹੋ ਉਹ ਵੇਖ ਲਓ ਔਰ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹਾਂ ਇਹ ਫੇਰ ਸੁੱਤਾ ਸੀ ਜੇ ਹਲਕਾ ਇੰਚਾਰਜ ਕਹਿੰਦਾ ਇਹਦੇ ਹਿਸਾਬ ਨਾਲ ਹੋ ਰਿਹਾ ਸਾਰਾ ਕੁਝ ਇਹ ਸੁੱਤਾ ਸੀ ਯਾਰੋ ਮੈਂ ਐਸ ਐਮ ਐਲ اے ਐਮ ਐਲ اے ਲਿਖ ਕੇ ਦਿੰਦਾ ਤੇ ਭਾਰਤ ਸਰਕਾਰ ਭਾਰਤ ਸਰਕਾਰ ਉਪਰੋਂ ਪ੍ਰੋਜੈਕਟ ਪਾਸ ਕਰਦੀ ਆ ਲੈ ਕੇ ਕਾਲਾ ਸੰਗਾਂ ਬਾਬਾ ਕਾਨ ਵਾਸਤੋਂ ਜਿੱਥੇ ਤਈ ਰਾਮਪੁਰ ਹੁੰਦੇ ਹੋਏ ਜਿੱਥੇ ਤਈ ਕਪੂਰਥਲੇ ਦੀ ਹੱਦ ਉੱਥੇ ਤਈ 18 ਫੁੱਟੀ ਸੜਕ ਮੈਂ ਮਨਜ਼ੂਰ ਕਰਾਈ ਆ ਰਜ਼ਾਪੁਰ 2 ਇਬਨ ਰਜ਼ਾਪੁਰ 2 ਇਬਨ ਔਰ ਇੱਕ ਸੜਕ ਹੋ ਰਿਆ ਸੱਤਵਾਂ ਸੋਲਾ ਤੋਂ ਵਾਇਆ ਖਸਰੋਪੁਰ ਵਾਇਆ ਸਿੱਧੂਆਂ ਦੋਨਾ ਵਾਇਆ ਖਸਰੋਪੁਰ ਆਦੀ ਆਦੀ ਤੇ 18 ਫੁੱਟ ਦੀ ਆ ਪੰਚ ਕਰਾਈ ਆ ਜੇ ਚਾਂਦੀ ਨਾਲ ਤੁਹਾਨੂੰ ਕਰਾਈ ਹੁੰਦੀ ਤੇ ਤੁਹਾਨੂੰ ਦੱਸਦਾ ਮੈਂ ਦੱਸ ਰਿਹਾ ਕਿਉਂ ਮੈਂ ਐਮ ਐਮ ਲੇ ਮੈਂ ਲਿਖਦਾ ਮੇਰੀ ਰეკਮੈਂਡੇਸ਼ਨ ਨਾ ਬਣਦਾ ਐਮ ਪੀ ਵਾਲਾ ਕੰਮ ਜਿਹੜਾ ਕੋਈ ਧਰਨਾ ਪ੍ਰਦਰਸ਼ਨ ਦੀ ਯੋਜਨਾ ਹੈਗੀ ਨਾ ਜੇ ਲੋੜ ਪਈਗੀ ਹਰ ਕੰਮ ਕਰਾਂਗੇ ਅਚਾਰ ਮੈਂ ਤੁਹਾਨੂੰ ਗੱਲ ਦੱਸਣੀ ਚਾਹਣਾ ਪੁਲਿਸ ਦਾ ਪ੍ਰੈਸ਼ਰ ਪਾ ਕੇ ਕੱਲ ਪਰਸੋਂ ਚ ਮੈਂ ਨਸ਼ਰ ਕਰਾਂਗਾ ਇੱਕ ਗੱਲ ਬੰਦਾ ਹੋਵੇ ਨਾ ਹੋਵੇਗਾ ਨਾ ਆ ਜਾਂਦਾ ਫਰੈਂਸ ਵਾਰਦਾ ਛੈਣੀ ਪਰਚੇ ਚ 307 ਦੇ ਉਹਦਾ ਨਾਮ ਆ ਮੈਂ ਐਸਐਸਪੀ ਨੂੰ ਮਿਲਿਆ ਮੈਂ ਡੀਐਸਪੀ ਨਾਲ ਗੱਲ ਕੀਤੀ ਕਹਿੰਦਾ ਜਿਹੜਾ ਵੀਡੀਓ ਚ ਨਹੀਂ ਉਹਦਾ ਨਾਮ ਨਹੀਂ ਆਉਗਾ ਨਿਕਲ ਜਾਊਗਾ ਲੇਕਿਨ ਯਾਰ ਮੈਨੂੰ ਇਹ ਦੱਸੋ ਆਵੇ ਕਿਉਂ ਵਾਰ ਯੂ ਹੈਰੈਸਿੰਗ ਪੀਪਲ ਕਿ ਇਹ ੱਤਕਾ ਨਹੀਂ ਬੰਦੇ ਨਾ ਤੁਸੀਂ ਨਾਮ ਲਿਖ ਦਿਓ ਇੱਕ ਸਰਪੰਚ ਆ ਸਾਡਾ ਸਾਬਕਾ ਬੜਾ ਮਜ਼ਬੂਤ ਬੰਦਾ ਸਤਨਾਮ ਸਿੰਘ ਉਹਦਾ ਨਾਮ ਇੱਕ ਪਰਚੇ ਚ ਲਿਖਿਆ ਹੈ ਉਹ ਯਾਰ ਹਜੂਰ ਸਾਹਿਬ ਤੋਂ ਤੁਹਾਨੂੰ ਸਬੂਤ ਦੇਗਾ ਤੇ ਉਹਦਾ ਨਾਮ ਪਾਇਆ ਤਾਂ ਪਾਇਆ ਕਿਵੇਂ ਪਰ ਮੈਂ ਇੱਕ ਗੱਲ ਕਹਿਣੀ ਚਾਹਨਾ ਨਾਮ ਪਾਤਾ ਮੰਨ ਲਓ ਜੇਨੇ ਪਾਇਆ ਉਹਦੇ ਤੇ ਪਰਚਾ ਪੁਲਿਸ ਨੂੰ ਕਰਨਾ ਚਾਹੀਦਾ ਜਿਹੜਾ ਗਲਤ ਨੋ ਲਿਖੋਂਦਾ ਉਹਦੇ ਲਈ ਉਹਦੇ ਲਈ ਉਹਦੇ ਲਈ ਮੈਂ ਐਸਐਸਪੀ ਨਾਲ ਵੀ ਗੱਲ ਕਰਾਂਗਾ ਜਿੱਥੇ ਜਾਣਾ ਆਊਗਾ ਡੀਜੀ ਕੋ ਜਾਣਾ ਆਊਗਾ ਤਾਂ ਉੱਥੇ ਵੀ ਗੱਲ ਕਰਾਂਗਾ ਜੇ ਪਰੇਸ਼ਚਨ ਨੂੰ ਐਕਸਪੋਜ਼ ਕਰਨਾ ਪਿਆ ਤੇ ਉਹ ਵੀ ਕਰਾਂਗਾ